ਪਿਛਲੇ ਕਈ ਦਿਨਾਂ ਤੋਂ ਰੁਕ-ਰੁਕ ਕੇ ਬਰਸਾਤ ਹੋ ਰਹੀ ਹੈ। ਇਹ ਬਰਸਾਤ ਜਿੱਥੇ ਫਸਲਾਂ ਲਈ ਲਾਹੇਵੰਦ ਹੈ, ਉੱਥੇ ਹੀ ਪੈ ਰਹੀਆਂ ਧੁੰਦਾਂ ਤੋਂ ਵੀ ਰਾਹਤ ਮਿਲੇਗੀ। ਸਮਾਣਾ ਦੇ ਨਾਲ ਲੱਗਦੇ ਪਿੰਡਾਂ ਦੇ ਕਿਸਾਨ ਯਾਦਵਿੰਦਰ ਨੇ ਦੱਸਿਆ ਕਿ ਬੇਮੌਸਮੀ ਬਰਸਾਤ ਸਾਡੀਆਂ ਫਸਲਾਂ ਲਈ ਕਾਫੀ ਕਿਫਾਇਤੀ ਹੈ। ਇਸ ਮੀਂਹ ਨਾਲ ਖੇਤੀ ਨੂੰ ਵੱਡਾ ਹੁਲਾਰਾ ਮਿਲਿਆ ਹੈ। ਅਸਲਪੁਰ ਪਿੰਡ ਦੇ ਸਰਪੰਚ ਹਰਭਜਨ ਸਿੰਘ ਨੇ ਦੱਸਿਆ ਕਿ ਮੀਂਹ ਪੈਣ ਨਾਲ ਹੁਣ ਸੁੱਕੀ ਠੰਡ ਨਹੀਂ ਪਵੇਗੀ ਤੇ ਧੁੰਦਾਂ ਤੋਂ ਛੁਟਕਾਰਾ ਮਿਲ ਜਾਵੇਗਾ। ਮੀਂਹ ਪੈਣ ਨਾਲ ਜਿੱਥੇ ਧੁੰਦਾਂ ਤੋਂ ਛੁਟਕਾਰਾ ਮਿਲਿਆ ਹੈ, ਉੱਥੇ ਹੀ ਠੰਡੀਆਂ ਹਵਾਵਾਂ ਨੇ ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਹੈ।
ਯਾਦਵਿੰਦਰ ਜੀ, ਕਿਹੜਾ ਪਿੰਡ ਤੁਹਾਡਾ?
ਰਾਜਲਾ ਰੋਡ, ਬਸਤੀ ਗੋਬਿੰਦ ਨਗਰ ਜੀ।
ਬਸਤੀ ਗੋਬਿੰਦਗੜ੍ਹ। ਜਿਹੜੀ ਬਰਸਾਤ ਬੇਮੌਸਮੀ ਹੋ ਰਹੀ ਹੈ, ਇਹ ਕਿਸਾਨਾਂ ਵਾਸਤੇ ਲਾਹੇਵੰਦ ਹੈ, ਕਿਵੇਂ ਹੈ?
ਨਹੀਂ, ਲਾਹੇਵੰਦ ਹੈ ਜੀ। ਇਹਦੇ ਨਾਲ ਤਾਂ ਇੱਕ ਤਾਂ ਧੁੰਦ ਘਟ ਗਈ, ਇੱਕ ਸੁੱਕੀ ਠੰਡ ਪੈ ਰਹੀ ਸੀ, ਫਸਲਾਂ ਨੂੰ ਬਹੁਤ ਵਧੀਆ ਜੀ ਇਹ। ਹਾਂ, ਵੈਸੇ ਆਪਣੇ ਆਮ ਆਪਣਾ ਜਨਜੀਵਨ ਵਾਸਤੇ ਵਧੀਆ ਜੀ ਇਹ।
ਜੇ ਗੜੇ ਗੁੜੇ ਮਾਰੇ ਨਾ ਹੋਏ ਤਾਂ ਬਹੁਤ ਵਧੀਆ ਫਸਲ ਹੈ।
ਹਾਂ, ਨਹੀਂ, ਗੜੇ ਚਲੋ ਮਾੜਾ ਮੋਟਾ ਤੇ ਕੋਈ ਦਿੱਕਤ ਨਹੀਂ, ਜ਼ਿਆਦਾ ਤਾਂ ਕੋਈ ਦਿੱਕਤ ਨਹੀਂ ਹੈਗੀ, ਪਰ ਠੀਕ ਹੈ ਕੁੱਲ ਮਿਲਾ ਕੇ।
ਵਧੀਆ ਕਿਸਾਨਾਂ ਵਾਸਤੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਲਾਹੇਵੰਦ ਹੈ। ਓਕੇ।
ਠੀਕ।
ਪੰਜ ਸਿੰਘ, ਸਰਪੰਚ ਪਿੰਡ ਅਸਰਪੁਰ ਜੀ।
ਹਰਭਜਨ ਸਿੰਘ ਜੀ, ਜਿਹੜੀ ਮਤਲਬ ਕਿ ਬਰਸਾਤ ਹੋ ਰਹੀ ਹੈ ਬੇਮੌਸਮੀ, ਉਹ ਕਿਸਾਨਾਂ ਵਾਸਤੇ ਕਿਵੇਂ ਹੈ?
ਇਹ ਤਾਂ ਬਹੁਤ ਲਾਹੇਵੰਦ ਹੋ ਰਹੀ ਹੈ ਜੀ, ਬਹੁਤ ਵਧੀਆ, ਫਸਲਾਂ ਨੂੰ ਵਧੀਆ ਜੀ। ਪਾਲੇ ਤੋਂ ਵੀ ਬਹੁਤ ਰਾਹਤ ਮਿਲਦੀ ਹੈ ਜੀ, ਧੁੰਦ ਦਾ ਵੀ ਬਹੁਤ ਫਰਕ ਪੈ ਗਿਆ ਸਰ। ਬਹੁਤ ਵਧੀਆ ਜੀ, ਬਹੁਤ ਲਾਹੇਵੰਦ ਆ।
ਮਤਲਬ ਕਿਸਾਨਾਂ ਵਾਸਤੇ ਬਹੁਤ ਵਧੀਆ ਹੈ।
ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਆ ਜੀ, ਮਟਰ ਨੂੰ ਵਧੀਆ, ਆਲੂ ਨੂੰ ਠੀਕ ਆ, ਸੁੱਕਾ ਕੋਰਾ ਪੈਂਦਾ ਸੀ ਉਹ ਹਟ ਗਿਆ ਜੀ। ਇਹ ਮੀਂਹ ਨੇ ਬਹੁਤ ਫਾਇਦਾ ਕਰਿਆ ਜ਼ਿਮੀਂਦਾਰਾਂ ਦਾ ਬਾਹਲਾ ਜ਼ਿਆਦਾ ਜੀ। ਬਹੁਤ ਵਧੀਆ ਸਰ।
ਓਕੇ। ਓਕੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।